ਨੇ ਵੀ 2016 ਤੋਂ ਪੇ ਕਮਿਸ਼ਨ ਦੇ ਏਰੀਅਰ ਸੰਬੰਧੀ ਜੱਜ ਸਾਹਿਬ ਨੇ ਵੀਡੀਓ ਕਾਨਫਰੰਸ ਰਾਹੀਂ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਨਾਲ ਗੱਲਬਾਤ ਕੀਤੀ, ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਇੱਕ ਹਫ਼ਤੇ ਦਾ ਸਮਾਂ ਦਿਓ। ਆਉਣ ਵਾਲੀ 4 ਦਸੰਬਰ ਨੂੰ ਜੋ ਮੁਲਾਜ਼ਮਾਂ ਦੇ ਪੈਨਸ਼ਨ ਹਨ, ਉਹਨਾਂ ਦੇ ਏਰੀਅਰ ਸੰਬੰਧੀ ਜੋ 5.5 ਸਾਲ ਦਾ ਏਰੀਅਰ ਹੈ, ਜੱਜ ਸਾਹਿਬ ਫੈਸਲਾ ਕਰ ਸਕਦੇ ਹਨ। ਪੰਜਾਬ ਸਰਕਾਰ ਨੇ ਇੱਕ ਹਫ਼ਤੇ ਦਾ ਸਮਾਂ ਮੰਗਿਆ, ਕਿਉਂਕਿ ਲਗਾਤਾਰ ਪੰਜਾਬ ਸਰਕਾਰ ਦੇ ਮੁਲਾਜ਼ਮ ਤੇ ਰਿਟਾਇਰਮੈਂਟ ਹੋਏ ਸਾਥੀ ਪੰਜਾਬ ਸਰਕਾਰ ਤੋਂ ਮੰਗ ਕਰ ਰਹੇ ਹਨ ਕਿ 5.5 ਸਾਲ ਦਾ ਏਰੀਅਰ ਦਿੱਤਾ ਜਾਵੇ। ਜਿਸ ਤਰ੍ਹਾਂ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦਾ ਜੋ ਡੀਏ ਆ, ਉਹ 53% ਆ, ਪਰ ਪੰਜਾਬ ਦੇ ਮੁਲਾਜ਼ਮਾਂ ਦਾ ਡੀਏ 42% ਆ, 11% ਦਾ ਫਰਕ ਆ। 11% ਵਾਧਾ ਕੀਤਾ ਜਾਵੇ। ਜੋ ਮੁੱਖ ਮੰਤਰੀ ਭਗਵੰਤ ਮਾਨ ਨੇ ਦੀਵਾਲੀ ਤੋਂ ਪਹਿਲਾਂ ਡੀਏ ਵਿੱਚ 4% ਵਾਧਾ ਕੀਤਾ, 38% ਤੋਂ ਵਧਾ ਕੇ 42% ਕੀਤਾ ਗਿਆ ਹੈ। ਮੁਲਾਜ਼ਮਾਂ ਨੇ ਕੋਝਾ ਮਜ਼ਾਕ ਕੀਤਾ ਗਿਆ, ਜੋ ਕਿ ਮੁੱਖ ਮੰਤਰੀ ਭਗਵੰਤ ਮਾਨ ਨਾਲ ਜੋ ਲਗਭਗ 2.5 ਘੰਟੇ ਮੀਟਿੰਗ ਦੌਰਾਨ 15 ਨੋਟਿਸਾਂ ਰੱਦ ਕਰਕੇ ਜੋ ਪ੍ਰੋਬੇਸ਼ਨ ਵਾਲੇ ਮੁਲਾਜ਼ਮਾਂ ਦੀ ਤਨਖਾਹ ਫਿਕਸ ਕੀਤੀਆਂ ਜਾਣ, ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ। ਕੰਪਿਊਟਰ ਅਧਿਆਪਕ ਮੁੱਖ ਮੰਤਰੀ ਭਗਵੰਤ ਮਾਨ ਦੇ ਸ਼ਹਿਰ ਲਗਭਗ 90 ਦਿਨ ਤੋਂ ਬੈਠੇ ਆ। ਉਹਨੇ ਮੰਗ ਆ ਕਿ ਸਾਨੂੰ ਸਿੱਖਿਆ ਵਿਭਾਗ ਵਿੱਚ ਮਰਜ ਕੀਤਾ ਜਾਵੇ ਅਤੇ ਛੇਵਾਂ ਪੇ ਲਾਗੂ ਕੀਤਾ ਜਾਵੇ। ਪੁਰਾਣੀ ਪੈਨਸ਼ਨ ਬਹਾਲ ਕਰਵਾਉਣ ਵਾਸਤੇ ਵੀ ਮੁਲਾਜ਼ਮਾਂ ਨੇ ਕਈ ਮੀਟਿੰਗਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਵੀ ਹੋਈਆਂ, ਮੁੱਖ ਮੰਤਰੀ ਭਗਵੰਤ ਮਾਨ ਨਾਲ ਵੀ ਹੋਈ, ਪਰ ਪੁਰਾਣੀ ਪੈਨਸ਼ਨ ਉੱਪਰ ਸਰਕਾਰ ਨੇ ਇੱਕ ਲੰਗੜਾ ਨੋਟੀਫਿਕੇਸ਼ਨ 18 ਨਵੰਬਰ 2022 ਨੂੰ ਕੀਤਾ ਸੀ, ਪਰ ਪੁਰਾਣੀ ਪੈਨਸ਼ਨ ਬਹਾਲ ਨਹੀਂ ਕੀਤੀ ਅਜੇ ਤੱਕ, ਕਿਉਂਕਿ 2.5 ਸਾਲ ਸਮਾਂ ਹੋ ਚੁੱਕਿਆ ਸਰਕਾਰ ਬਣੀ ਨੂੰ। ਅੱਗੇ ਸਰਕਾਰ ਬਣਨ ਤੋਂ ਪਹਿਲਾਂ ਵਾਅਦਾ ਕੀਤਾ ਸੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਮੁਲਾਜ਼ਮ ਬਹਿ ਕੇ ਵੀ ਸਾਡੀ ਸਰਕਾਰ ਆਈ ਤਾਂ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਪਰ ਪੁਰਾਣੀ ਪੈਨਸ਼ਨ ਬਹਾਲ ਨਹੀਂ ਕੀਤੀ ਗਈ। ਦੂਜੇ ਪਾਸੇ ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਕੱਚੇ ਮੁਲਾਜ਼ਮ ਮੰਗ ਕਰਦੇ ਨੇ ਸਾਨੂੰ ਪੱਕਾ ਕੀਤਾ ਜਾਵੇ, ਮਿਡ ਡੇ ਮੀਲ ਵਰਕਰਾਂ, ਆਸਰਾ ਵਰਕਰਾਂ ਅਤੇ ਆਂਗਣਵਾੜੀ ਵਰਕਰਾਂ ਦੇ ਮਾਣ ਭੱਤੇ ਵਾਧਾ ਕੀਤਾ ਜਾਵੇ। ਵਾਰ-ਵਾਰ ਮੁਲਾਜ਼ਮਾਂ ਨੇ ਮੋਹਾਲੀ, ਚੰਡੀਗੜ੍ਹ, ਪਟਿਆਲੇ ਜਾਂ ਗਿੱਦੜਬਾਹੇ ਦੇ ਵਿੱਚ।
ਪਾਸੇ ਆਪਾਂ ਜੇਕਰ ਲਈਏ, ਪੰਜਾਬ ਦੇ ਮੁਲਾਜ਼ਮਾਂ ਦੀ ਗੱਲ ਲਈਏ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਇੱਕ ਪਾਸੇ ਫੈਸਲਾ ਵੀ ਕਰ ਦਿੱਤਾ ਵੀ ਜਿਹੜੇ ਰਿਟਾਇਰਮੈਂਟ ਹੋਏ ਸਾਥੀ ਆ, ਉਹਨਾਂ ਨੂੰ ਛੇਵੇਂ ਪੇ ਏਰੀਅਰ ਦਿੱਤਾ ਜਾਵੇ। ਪਰ ਪੰਜਾਬ ਸਰਕਾਰ ਨੇ ਲਿਖ ਕੇ ਦਿੱਤਾ ਹਾਈ ਕੋਰਟ ਨੂੰ ਵੀ ਅਸੀਂ 29 ਜਾਂ 30 ਤੱਕ ਜੋ ਛੇਵੇਂ ਪੇ ਏਰੀਅਰ ਦੇ ਸਕਦੇ ਹਾਂ, ਪਰ ਬੜੀ ਹਾਸੋਹੀਣ ਵਾਲੀ ਜੋ ਸਰਕਾਰ ਦਾ ਤਾਂ 27 ਤੱਕ ਆ। ਹੁਣ ਦੁਬਾਰਾ ਫੇਰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਇੱਕ ਤਜਵੀਜ਼ ਤਿਆਰ ਕੀਤੀ ਆ 22 ਨੂੰ, ਜੋ ਕਿ ਹਾਈ ਕੋਰਟ ਦੀ ਦੁਬਾਰਾ ਫੇਰ ਤਰੀਕ ਆ। 22 ਨਵੰਬਰ ਨੂੰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਚੰਡੀਗੜ੍ਹ ਜੋ ਪੰਜਾਬ ਦੇ ਹਰਿਆਣਾ ਹਾਈ ਕੋਰਟ ਤੋਂ ਪਹੁੰਚਣਗੇ। ਪਰ ਹੁਣ ਦੇਖਦੇ ਹਾਂ ਕਿ 22 ਨਵੰਬਰ ਨੂੰ ਕੀ ਫੈਸਲਾ ਆਉਂਦਾ ਪੇ ਕਮਿਸ਼ਨ ਬਾਰੇ। ਪਰ ਦੇਖਿਆ ਪਹਿਲਾਂ ਵੀ ਹੈ
ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।